ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਨਸ਼ਾ ਮੁਕਤ ਪੰਜਾਬ ਦਾ ਨਾਅਰਾ ਦਿੰਦੇ ਹੋਏ ਪੰਜਾਬ ਪੁਲਿਸ ਵੱਲੋਂ ਅੱਜ nangal ਦੇ ਵਿੱਚ DIG ਮੈਡਮ ਸ਼੍ਰੀਮਤੀ ਨਿਲਾੰਬਰੀ ਜਗਦਲੇ ਦੀ ਅਗਵਾਈ ਦੇ ਵਿੱਚ ਇੱਕ ਪੈਦਲ ਮਾਰਚ ਕੱਢਿਆ ਗਿਆ। ਇਹ ਮਾਰਚ nangal ਦੇ ਰੇਲਵੇ ਰੋਡ ਤੋਂ ਸ਼ੁਰੂ ਹੋ ਕੇ ਸਟੇਡੀਅਮ ਤੱਕ ਗਿਆ। ਇਸ ਮਾਰਚ ਦੇ ਵਿੱਚ ਜਿੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਸ਼ਾਮਲ ਸਨ, ਉੱਥੇ ਹੀ nangal ਦੇ ਸਥਾਨਕ ਵਸਨੀਕਾਂ ਨੇ ਵੀ ਇਸ ਪੈਦਲ ਮਾਰਚ ਦੇ ਵਿੱਚ ਹਿੱਸਾ ਲਿਆ। ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਆਰੰਭੀ ਗਈ ਇਸ ਜਾਗਰੂਕ ਰੈਲੀ ਦੇ ਵਿੱਚ ਪੰਜਾਬੀ ਗਾਇਕ ਜਸਵੀਰ ਜੱਸੀ ਵਿਸ਼ੇਸ਼ ਤੌਰ ਉੱਤੇ ਪਹੁੰਚੇ। Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ DIG ਮੈਡਮ ਨਿਲਾੰਬਰੀ ਜਗਦਲੇ ਨੇ ਕਿਹਾ ਕਿ ਪੰਜਾਬ ਦੇ ਮਾਨਯੋਗ cm ਅਤੇ DGP Punjab ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪੰਜਾਬ ਪੁਲਿਸ ਨਸ਼ੇ ਨੂੰ ਖਤਮ ਕਰਨ ਦੇ ਲਈ ਵੱਖ-ਵੱਖ ਤਰ੍ਹਾਂ ਦੇ ਅਭਿਆਨ ਚਲਾ ਰਹੀ ਹੈ, ਜਿਸ ਦੇ ਤਹਿਤ ਅੱਜ nangal ਦੇ ਵਿੱਚ ਇਹ ਅਭਿਆਨ ਚਲਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਲੋਕਾਂ ਅਤੇ ਯੁਵਾ ਵਰਗ ਦੇ ਨਾਲ ਜੁੜਨ ਦੇ ਮਕਸਦ ਦੇ ਨਾਲ ਹੀ ਉਹ ਅੱਜ nangal ਦੇ ਵਿੱਚ ਪਹੁੰਚੇ ਹਨ। ਇਸ ਮੁਹਿੰਮ ਦੇ ਨਾਲ ਜੁੜਨ ਦੇ ਲਈ ਉਹਨਾਂ ਨੇ nangal ਵਾਸੀਆਂ ਦਾ ਧੰਨਵਾਦ ਵੀ ਕੀਤਾ ਹੈ ਅਤੇ ਨਾਲ ਹੀ ਉਹਨਾਂ ਨੇ ਸਹਿਯੋਗ ਮੰਗਿਆ ਹੈ ਕਿ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਨਸ਼ੇ ਦਾ ਕੋਹੜ ਖਤਮ ਕੀਤਾ ਜਾ ਸਕਦਾ ਹੈ। ਤੇ ਚਲੋ ਆ ਤੁਹਾਨੂੰ ਸੁਣਾਉਂਦੇ ਹਾਂ Punjab TV Prime ਦੇ ਨਾਲ ਵਧੇਰੇ ਗੱਲਬਾਤ ਕਰਦੇ ਹੋਏ ਮੈਡਮ ਨਿਲਾੰਬਰੀ ਜਗਦਲੇ ਨੇ ਕੀ ਕਿਹਾ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਇਹ ਪੰਜਾਬ ਮਾਨਯੋਗ cm ਪੰਜਾਬ ਦੇ ਵਿਜ਼ਨ ਮੁਤਾਬਿਕ ਅਤੇ ਮਾਨਯੋਗ DGP ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਪੁਲਿਸ ਪੰਜਾਬ ਵਿੱਚੋਂ ਨਸ਼ੇ ਦੇ ਕੋਹੜ ਨੂੰ ਪੂਰਨ ਰੂਪ ਵਿੱਚ ਖਤਮ ਕਰਨ ਲਈ ਵਚਨਬੱਧ ਹੈ। ਉਸੀ ਮੁਹਿੰਮ ਦੇ ਅਧੀਨ ਅਸੀਂ ਤਿੰਨ ਪੱਧਰਾਂ ਤੇ ਕੰਮ ਕਰ ਰਹੇ ਹਾਂ: ਐਨਫੋਰਸਮੈਂਟ, ਅਵੇਅਰਨੈਸ ਅਤੇ ਰੀਹੈਬਿਲਿਟੇਸ਼ਨ। ਇੱਥੇ ਅਸੀਂ ਅਵੇਅਰਨੈਸ ਦੇ ਰੂਪ ਵਿੱਚ ਲੋਕਾਂ ਦੇ ਨਾਲ ਜੁੜਨ ਲਈ, ਯੁਵਾ ਵਰਗ ਦੇ ਨਾਲ ਜੁੜਨ ਲਈ ਅਸੀਂ ਸਾਰੇ ਇੱਥੇ ਇਕੱਠੇ ਹੋਏ। ਮੈਂ ਇੱਥੇ ਇਕੱਠੇ ਹੋਏ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹ ਪੰਜਾਬ ਪੁਲਿਸ ਦੇ ਨਾਲ ਜੁੜੇ ਹੈ ਤੇ ਨਸ਼ਿਆਂ ਦੇ ਖਿਲਾਫ, ਨਸ਼ੇ ਦੇ ਕੋਹੜ ਨੂੰ ਵੱਢਣ ਲਈ ਸਾਡੇ ਨਾਲ ਮੋਢੇ ਤੋਂ ਮੋਢਾ ਲਗਾ ਕੇ ਇੱਥੇ ਚੱਲਣ ਲਈ ਅੱਜ ਆਏ ਹੋਏ ਹੈ। ਤੇ ਨਸ਼ਿਆਂ ਦਾ ਖਾਤਮਾ ਆਪਾਂ ਸਾਰਿਆਂ ਨੇ ਇੱਥੇ ਕਰਨਾ ਹੈਗਾ। ਇਸੀ ਮੰਤਵ ਨਾਲ, ਇਸੀ ਟੀਚੇ ਨਾਲ ਅਸੀਂ ਇਹ ਵਾਕਾਥਨ ਇੱਥੇ ਕਰ ਰਹੇ ਹਾਂ।
ਮੈਡਮ, ਕਿੰਨੀ ਸਫਲਤਾ ਮਿਲ ਰਹੀ ਹੈ ਹੁਣ ਇਹਨਾਂ ਦਿਨਾਂ ਦੇ ਵਿੱਚ? ਦੇਖਣ ਨੂੰ ਮਿਲ ਰਿਹਾ ਕਾਫੀ ਨਸ਼ਾ ਵੀ ਫੜਿਆ ਜਾ ਰਿਹਾ ਹੈ।
ਅਸੀਂ ਬਹੁਤ ਸਟ੍ਰਿਕਟ ਲੀਗਲ ਐਨਫੋਰਸਮੈਂਟ ਚਲਾਈ ਦੀ ਮੁਹਿੰਮ ਇੱਥੇ ਚਲਾਈ ਹੋਈ ਹੈ। ਪਿਛਲੇ 10 ਦਿਨਾਂ ਤੋਂ rupnagar ਰੇਂਜ ਦੇ ਵਿੱਚ 65 ਤੋਂ ਵੱਧ FIR NDPS act ਦੇ ਅਧੀਨ ਦਰਜ ਹੋਈ ਹੈ। 85 ਤੋਂ ਵੱਧ ਮੁਜਰਮਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਕੀਤਾ ਹੋਇਆ ਹੈ। ਭਾਰੀ ਮਾਤਰਾ ਦੇ ਵਿੱਚ NDPS ਦੀ ਰਿਕਵਰੀ, ਜਿਹਦੇ ਵਿੱਚ ਕਈ ਕਮਰਸ਼ੀਅਲ ਮਾਤਰਾ ਦੀ ਰਿਕਵਰੀ ਹੋਈ ਹੈ। ਫਾਰਵਰਡ ਬੈਕਵਰਡ ਲਿੰਕੇਜਸ ਟਰੇਸ ਕਰਕੇ ਜਿਹੜੇ ਵੱਡੇ ਸਪਲਾਇਰਸ ਹੈਗੇ, ਉਹਨਾਂ ਨੂੰ ਵੀ ਅਸੀਂ ਹੱਥ ਪਾ ਕੇ ਅੰਦਰ ਕਰ ਰਹੇ ਹਾਂ। ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਸਪਲਾਇਰਸ ਹੈਗੇ, ਉਹਨਾਂ ਦੀ ਪ੍ਰਾਪਰਟੀ ਫਰੀਜ਼ ਕਰਨ ਦੀ ਤੇ ਜ਼ਬਤ ਕਰਨ ਦੀ ਮੁਹਿੰਮ ਦੀ ਬਹੁਤ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ। ਪਿਛਲੇ 10 ਸਾਲਾਂ ਦੇ ਵਿੱਚ rupnagar ਰੇਂਜ ਦੇ ਵਿੱਚ 28 ਕਰੋੜ ਦੀ ਸੰਪਤੀ ਇਹਨਾਂ ਸਪਲਾਇਰਸ ਦੀ ਫਰੀਜ਼ ਜਾਂ ਅਟੈਚ ਹੋ ਚੁੱਕੀ ਹੈ, ਜਿਹਦੇ ਵਿੱਚ ਖੇਤੀਬਾੜੀ ਵਾਲੀ ਜ਼ਮੀਨ, ਰਿਹਾਇਸ਼ੀ ਮਕਾਨ, ਟਰੈਕਟਰ, ਟਰਾਲੀ, ਮੋਟਰਸਾਈਕਲ, ਕਾਰ, ਇਸ ਤਰੀਕੇ ਦੀ ਸੰਪਤੀ ਸ਼ਾਮਿਲ ਹੈ। ਅੱਗੇ ਵੀ ਇਹ ਮੁਹਿੰਮ ਜ਼ੋਰ ਸ਼ੋਰ ਨਾਲ ਚੱਲਦੀ ਰਹੂਗੀ ਤੇ ਜਿਹੜੇ ਲੋਕ ਆਪਣੇ ਕੋਰਟ ਦੇ ਵਿੱਚ ਤਰੀਕਾ ਤੇ ਨਹੀਂ ਆਉਣਗੇ, ਉਹਨਾਂ ਦੀ ਬੇਲਾਂ ਵੀ ਕੈਂਸਲ ਕਰਾਵਾਂਗੇ ਤੇ ਹਰ ਤਰੀਕੇ ਦਾ ਸਟ੍ਰਿਕਟ ਲੀਗਲ ਐਕਸ਼ਨ ਇਹਨਾਂ ਤੇ ਹੋਊਗਾ। ਹਰ ਪੁਆਇੰਟ ਆਫ ਸੇਲ ਜਿਹੜਾ ਹੈਗਾ, ਉਹਨੂੰ ਧਵਸਤ ਕੀਤਾ ਜਾ ਰਿਹਾ।